ਦੋਸਤੋ, ਪੰਜਾਬ ਜਿਲ੍ਹਾ ਕੋਰਟ ਭਰਤੀ 2024 ਲਈ ਅੱਜ ਇੱਕ ਹੋਰ ਫਰੈਸ਼ Notification ਜਾਰੀ ਕੀਤਾ ਗਿਆ ਜੀ। ਸਭ ਤੋਂ ਪਹਿਲਾਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕਾ ਜੀ। ਦੋਸਤੋ, ਏਜ ਲਿਮਟ ਕੀ ਹੋਵੇਗੀ, ਕੁਆਲੀਫਿਕੇਸ਼ਨ ਕੀ ਹੋਵੇਗੀ, ਸੈਲਰੀ ਕੀ ਤੇ ਵੀ ਕਿਵੇਂ ਤੁਸੀਂ ਅਪਲਾਈ ਕਰਨਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ। ਦੋਸਤੋ, ਪੰਜਾਬ ਸਟੇਟ ਵਿੱਚ ਜਦੋਂ ਵੀ ਕੋਈ ਨਵੀਂ ਭਰਤੀ ਆਵੇ, ਉਹਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਗਰੁੱਪ ਡੀ ਦੀਆਂ। ਸਿੱਧੀ ਭਰਤੀ ਆ ਚੁੱਕੀ ਹੈ ਜੀ। ਜੇਕਰ ਤੁਸੀਂ 10ਵੀਂ ਆਈਟੀਆਈ ਕੰਪਲੀਟ ਕੀਤੀ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ 5/7/2024 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ Notification ਦੇ ਉੱਪਰ। ਦੋਸਤੋ, ਇਹਨਾਂ ਪੋਸਟਾਂ ਲਈ ਅਪਲਾਈ ਤੁਸੀਂ ਕਰਨਾ ਜੀ ਆਫਲਾਈਨ। ਅਪਲਾਈ ਕਰਨ ਲਈ ਤੁਹਾਨੂੰ ਇਸ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ। ਇਸ ਐਪਲੀਕੇਸ਼ਨ ਫਾਰਮ ਦਾ ਲਿੰਕ ਪਲੱਸ Notification ਦਾ ਲਿੰਕ ਮੈਂ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਅਤੇ ਫੇਸਬੁੱਕ ਪੇਜ ਦੇ ਕਮੈਂਟ ਬਾਕਸ ਵਿੱਚ ਦੇ ਦੇਵਾਂਗਾ। ਉੱਥੋਂ ਤੁਸੀਂ ਡਾਊਨਲੋਡ ਕਰਕੇ ਇੱਕ ਵਾਰ ਚੰਗੀ ਤਰ੍ਹਾਂ ਪੜ੍ਹ ਲੈਣਾ ਜੀ। ਪੜ੍ਹਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਸਭ ਤੋਂ ਪਹਿਲਾਂ ਐਪਲੀਕੇਸ਼ਨ ਫਾਰਮ ਨੂੰ ਫਿਲਅਪ ਕਰ ਲੈਂਦੇ ਆ ਜੀ। ਇੱਥੇ ਤੁਸੀਂ ਇੱਕ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਲਗਾਉਣੀ ਹੈ ਜੀ, ਕਿਸੇ ਵੀ ਗਜ਼ਟਡ ਅਫਸਰ ਤੋਂ ਅਟੈਸਟਡ ਕਰਵਾ ਕੇ। ਨੰਬਰ 1 ਹੈ ਜੀ ਆਪਣਾ ਨਾਮ, ਬਲੈਕ ਲੈਟਰ ਵਿੱਚ ਤੁਸੀਂ ਲਿਖਣਾ ਹੋਵੇਗਾ ਜੀ। ਨੰਬਰ 2 ਹੈ ਜੀ ਫਾਦਰ ਦਾ ਨਾਮ। ਨੰਬਰ 3 ਹੈ ਜੀ ਡੇਟ ਆਫ ਬਰਥ, ਉਹਦਾ ਪ੍ਰੂਫ ਵੀ ਨਾਲ ਅਟੈਚ ਤੁਸੀਂ ਕਰਨਾ ਹੋਵੇਗਾ ਜੀ। ਨੰਬਰ 4 ਹੈ ਜੀ ਕੈਟਾਗਰੀ, ਤੁਸੀਂ ਕਿਸ ਕੈਟਾਗਰੀ ਨਾਲ ਸੰਬੰਧਿਤ ਹੋ, ਉਹਦਾ ਡਾਕੂਮੈਂਟ ਵੀ ਤੁਸੀਂ ਨਾਲ ਅਟੈਚ ਕਰਨਾ ਹੋਵੇਗਾ ਜੀ। ਨੈਸ਼ਨੈਲਿਟੀ ਇੱਥੇ ਤੁਸੀਂ ਇੰਡੀਅਨ ਭਰ ਦੇਣਾ ਜੀ। ਕਮਿਊਨੀਕੇਸ਼ਨ ਐਡਰੈਸ, ਇਹ ਬਹੁਤ ਹੀ ਜ਼ਰੂਰੀ ਹੈ ਜੀ। ਆਪਣਾ ਮੋਬਾਈਲ ਨੰਬਰ ਅਤੇ ਮੇਲ ਆਈਡੀ ਜ਼ਰੂਰ ਮੈਂਸ਼ਨ ਕਰਿਓ ਜੀ। ਇੱਥੇ ਤੁਸੀਂ ਆਪਣਾ ਨੰਬਰ ਮੈਂਸ਼ਨ ਕਰਨਾ ਹੋਵੇਗਾ ਜੀ। ਕੁਆਲੀਫਿਕੇਸ਼ਨ ਜੋ ਤੁਸੀਂ ਕੰਪਲੀਟ ਕੀਤੀ ਆ, ਉਹਦਾ ਪ੍ਰੂਫ ਨਾਲ ਅਟੈਚ ਕਰਨਾ ਹੋਵੇਗਾ ਜੀ। ਜੋ ਕੁਆਲੀਫਿਕੇਸ਼ਨ ਤੁਸੀਂ ਕੰਪਲੀਟ ਕੀਤੀ ਹੈ, ਕਿਹੜੇ ਸੰਨ ਵਿੱਚ ਪਾਸ ਕੀਤੀ ਹੈ, ਕਿੰਨੇ ਪ੍ਰਤੀਸ਼ਤ ਨੰਬਰ ਸੀ, ਉਹ ਸਾਰੀ ਡਿਟੇਲ ਤੁਸੀਂ ਇੱਥੇ ਫਿਲਅਪ ਕਰ ਦੇਣੀ ਹੋਵੇਗੀ ਜੀ। ਜੇਕਰ ਤੁਹਾਡੇ ਕੋਲ ਕੋਈ ਹੋਰ ਸਕਿੱਲ ਹੈ, ਜਾਣਕਾਰੀ ਹੈ, ਤਾਂ ਤੁਸੀਂ ਇੱਥੇ ਮੈਂਸ਼ਨ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈ, ਉਹਦੀ ਡਿਟੇਲ ਵੀ ਤੁਸੀਂ ਇੱਥੋਂ ਦੇ ਸਕੋਗੇ। ਇਹ ਸਾਰਾ ਕੁਝ ਫਿਲਅਪ ਕਰਨ ਤੋਂ ਬਾਅਦ ਕਿਸ ਜਗ੍ਹਾ ਤੋਂ ਤੁਸੀਂ ਐਪਲੀਕੇਸ਼ਨ ਫਾਰਮ ਭਰ ਰਹੇ ਹੋ, ਉਹ ਜਗ੍ਹਾ ਦਾ ਨਾਮ, ਡੇਟ ਅਤੇ ਆਪਣੇ ਸਿਗਨੇਚਰ ਕਰਨ ਤੋਂ ਬਾਅਦ ਤੁਸੀਂ ਭੇਜ ਦੇਣਾ ਹੋਵੇਗਾ ਜੀ। ਦੋਸਤੋ, ਅੱਜ ਦੀ ਭਰਤੀ Notification ਜਾਰੀ ਕੀਤਾ ਗਿਆ ਜੀ। Office of the District and Session Judge, ਸ਼ਹੀਦ ਭਗਤ ਸਿੰਘ ਨਗਰ ਵੱਲੋਂ Notification ਜਾਰੀ ਕੀਤਾ ਗਿਆ ਜੀ। ਬਿਲਕੁਲ ਫਰੈਸ਼ ਭਰਤੀ ਹੈ ਜੀ, ਅੱਜ Notification ਜਾਰੀ ਕੀਤਾ ਗਿਆ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਐਪਲੀਕੇਸ਼ਨ ਫਾਰਮ ਨੂੰ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ, ਫਿਲਅਪ ਕਰਨ ਤੋਂ ਬਾਅਦ ਆਪਣੇ ਡਾਕੂਮੈਂਟਸ ਉਹਦੇ ਨਾਲ ਲਗਾ ਕੇ ਭੇਜ ਦੇਣਾ ਹੋਵੇਗਾ ਜੀ। ਐਡਰੈਸ ਤੇ ਮੈਂਸ਼ਨ ਕੀਤਾ ਗਿਆ ਜੀ, Office of the District and Session Judge, ਸ਼ਹੀਦ ਭਗਤ ਸਿੰਘ ਨਗਰ ਦੇ ਐਡਰੈਸ ਤੇ ਤੁਸੀਂ ਆਪਣੇ ਡਾਕੂਮੈਂਟਸ ਭੇਜ ਸਕੋਗੇ। ਤੋ ਲਾਸਟ ਡੇਟ ਰੱਖੀ ਗਈ ਹੈ ਜੀ 5/7/2024 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋਗੇ। ਪੋਸਟਾਂ ਦੀ ਡਿਟੇਲ ਕੁਛ ਇਸ ਪ੍ਰਕਾਰ ਹੈ ਜੀ।
ਪੋਸਟਾਂ ਨੇ ਜੀ ਲਿਫਟ ਆਪਰੇਟਰ ਦੀਆਂ ਪੋਸਟਾਂ ਨੇ ਜੋ ਕੰਟਰੈਕਟ ਬੇਸ 'ਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਟੋਟਲ ਪੋਸਟਾਂ ਨੇ ਜੀ 6, ਜਿਹਦੇ ਵਿੱਚ ਜਨਰਲ ਦੀਆਂ 4 ਨੇ ਜੀ, ਐਸਸੀ ਦੀਆਂ 2 ਪੋਸਟਾਂ ਨੇ ਜੀ। ਤਨਖਾਹ ਤੁਹਾਨੂੰ ਡੀਸੀ ਰੇਟ ਦੇ ਅਨੁਸਾਰ ਦਿੱਤੀ ਜਾਵੇਗੀ। ਜੋ ਵਿੱਦਿਅਕ ਯੋਗਤਾ ਰੱਖੀ ਗਈ ਹੈ ਜੀ, 10ਵੀਂ ਤੁਸੀਂ ਪੰਜਾਬੀ ਭਾਸ਼ਾ ਨਾਲ ਪਾਸ ਕੀਤੀ ਆ, 2 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਜਾਂ ਤੁਸੀਂ ਜੋ ਟ੍ਰੇਡ ਹੈ, ਆਈਟੀਆਈ ਟ੍ਰੇਡ ਤੁਸੀਂ ਕੰਪਲੀਟ ਕੀਤੀ ਹੈ ਇਲੈਕਟ੍ਰੀਕਲ ਜਾਂ ਮਕੈਨੀਕਲ ਵਿੱਚ ਕਿਸੇ ਵੀ ਗੌਰਮੈਂਟ ਜੋ ਆਈਟੀਆਈ ਹੁੰਦੀ ਹੈ ਜਾਂ ਸੰਸਥਾਨ ਹੁੰਦਾ ਉਹਦੇ ਕੋਲੋਂ, ਤਾਂ ਤੁਸੀਂ ਅਪਲਾਈ ਕਰ ਸਕੋਗੇ। ਉਮਰ ਹੱਦ ਜੀ 18 ਤੋਂ ਲੈ ਕੇ 35 ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਣਗੇ। ਜੋ ਐਪਲੀਕੇਸ਼ਨ ਤੁਸੀਂ ਭੇਜੋਗੇ, ਤੁਸੀਂ ਇੱਕ ਇਨਵਲੌਪ ਲਓਗੇ, ਇੱਕ ਲਿਫਾਫਾ ਲਓਗੇ, ਉਹਦੇ ਉੱਪਰ ਤੁਸੀਂ ਲਿਖਣਾ ਹੋਵੇਗਾ ਜੀ "Post for the application lift operator", ਵੀ ਅਸੀਂ ਲਿਫਟ ਆਪਰੇਟਰ ਦੀ ਪੋਸਟ ਲਈ ਅਪਲਾਈ ਕਰ ਰਹੇ ਹਾਂ। ਉਹ ਡਿਟੇਲ ਤੁਸੀਂ ਮੈਂਸ਼ਨ ਕਰਨੀ ਹੋਵੇਗੀ ਜੀ। ਇਹਨਾਂ ਪੋਸਟਾਂ ਲਈ ਨਾ ਤੁਹਾਡਾ ਕੋਈ ਪੇਪਰ ਹੈ, ਨਾ ਕੋਈ ਐਪਲੀਕੇਸ਼ਨ ਫੀਸ ਹੈ, ਡਾਇਰੈਕਟ ਤੁਹਾਡਾ ਇੰਟਰਵਿਊ ਹੋਵੇਗਾ ਜੀ। ਇੰਟਰਵਿਊ ਦਾ ਸ਼ਡਿਊਲ ਕੁਛ ਇਸ ਪ੍ਰਕਾਰ ਹੈ ਜੀ। ਏ ਤੋਂ ਲੈ ਕੇ ਐਲ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 15/7/2024 ਨੂੰ ਹੋਵੇਗਾ ਜੀ। ਐਮ ਤੋਂ ਲੈ ਕੇ ਜ਼ੈਡ ਤੱਕ ਦੇ ਜਿੰਨੇ ਉਮੀਦਵਾਰ ਨੇ ਜੀ, ਉਹਨਾਂ ਦਾ ਇੰਟਰਵਿਊ 16/7/2024 ਨੂੰ ਲਿਆ ਜਾਵੇਗਾ। ਜਦੋਂ ਤੁਸੀਂ ਇੰਟਰਵਿਊ ਜਾਣਾ ਜੀ, ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਜਾਣੇ ਜ਼ਰੂਰੀ ਹੋਣਗੇ ਜੀ। ਇੰਟਰਵਿਊ ਅਟੈਂਡ ਕਰਨ ਲਈ ਤੁਹਾਨੂੰ ਕੋਈ ਟੀਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਕੁਝ ਹੋਰ ਵੀ ਟਰਮ ਐਂਡ ਕੰਡੀਸ਼ਨ ਮੈਂਸ਼ਨ ਕੀਤੀਆਂ ਗਈਆਂ ਨੇ, ਇੱਕ ਵਾਰ ਚੰਗੀ ਤਰ੍ਹਾਂ ਤੁਸੀਂ ਰੀਡ ਕਰ ਲੈਣੇ। ਰੀਡ ਕਰਨ ਤੋਂ ਬਾਅਦ ਤੁਸੀਂ ਅਪਲਾਈ ਕਰ ਲੈਣਾ ਹੋਵੇਗਾ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।